ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਦੇ ਪਵਿੱਤਰ ਵਚਨ ਦੇ ਵਿੱਚੋਂ ਵੇਖਾਂਗੇ, ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਜੇਕਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ, ਇਹ ਵਚਨ ਦੀਆਂ ਗੱਲਾਂ ਪੂਰੀਆਂ ਹੋਣੀਆਂ ਲਾਜ਼ਮੀ ਨੇ। ਅਸੀਂ ਪ੍ਰਭੂ ਕੋਲ ਮੰਗਦੇ ਹਾਂ, ਪਰ ਸਾਨੂੰ ਮੰਗਣ ਦਾ ਵੱਲ ਨਹੀਂ ਆਉਂਦਾ। ਅੱਜ ਦੇ ਲੋਕ ਪ੍ਰਭੂ ਕੋਲ ਮੰਗਦੇ ਕੀ ਨੇ? ਉਹਨਾਂ ਨੂੰ ਚੰਗਾ ਘਰ, ਚੰਗੀ ਗੱਡੀ ਤੇ ਚੰਗਾ ਪੈਸਾ ਚਾਹੀਦਾ ਹੈ। ਪਰ ਅਸੀਂ ਕਦੀ ਪ੍ਰਭੂ ਦੇ ਲਈ ਟਾਈਮ ਬਤੀਤ ਕੀਤਾ ਹੈ? ਜਾਂ ਅਸੀਂ ਪ੍ਰਭੂ ਕੋਲ ਮੰਗ ਕੀਤੀ ਏ ਕਿ ਅਸੀਂ ਪ੍ਰਭੂ ਦਾ ਦਰਸ਼ਨ ਪ੍ਰਾਪਤ ਕਰੀਏ, ਜਾਂ ਅਸੀਂ ਆਪਣੇ ਘਰ ਦੀ ਕਦੀ ਸ਼ਾਂਤੀ ਮੰਗੀ ਏ? ਨਹੀਂ। ਸਾਨੂੰ ਚੰਗਾ ਘਰ, ਚੰਗੀ ਗੱਡੀ, ਚੰਗਾ ਪੈਸਾ ਚਾਹੀਦਾ। ਅੱਜ ਦੀ ਦੁਨੀਆ ਦੀ ਇਹ ਮੰਗ ਏ, ਪਰ ਉਹ ਕਰਨਾ ਕੁਛ ਨਹੀਂ ਚਾਹੁੰਦੇ। ਜੇਕਰ ਅੱਜ ਦੁਨੀਆ ਨੂੰ ਥੋੜੇ ਸਮੇਂ ਲਈ ਕੁਛ ਨਹੀਂ ਮਿਲਦਾ ਤਾਂ ਉਹ ਨਾਰਾਜ਼ ਬੜੀ ਜਲਦੀ ਹੋ ਜਾਂਦੇ ਨੇ, ਨਿਰਾਸ਼ਾ 'ਚ ਛੇਤੀ ਆ ਜਾਂਦੇ ਨੇ ਕਿ ਸਾਨੂੰ ਮਹੀਨਾ ਚਰਚ ਜਾਂਦੇ ਨੂੰ ਹੋ ਗਿਆ, 2 ਮਹੀਨੇ ਚਰਚ ਜਾਂਦੇ ਨੂੰ ਹੋ ਗਿਆ, ਪਰ ਸਾਨੂੰ ਮਿਲਿਆ ਨਹੀਂ ਹੈ। ਤੁਸੀਂ ਜਾਣਦੇ ਹੋ ਕਿ ਜਿਵੇਂ ਪਾਸਟਰ ਸਾਹਿਬ ਦੱਸਦੇ ਨੇ ਕਿ ਸਾਨੂੰ ਘੱਟ ਤੋਂ ਘੱਟ 3 ਘੰਟੇ ਦੁਆ ਕਰਨੀ ਚਾਹੀਦੀ ਹੈ। ਅਸੀਂ ਦੁਆ ਤਾਂ ਨਹੀਂ ਕਰਨਾ ਚਾਹੁੰਦੇ, ਪਰ ਚਾਹੁੰਦੇ ਆ ਕਿ ਸਾਨੂੰ ਮਿਲ ਸਾਰਾ ਕੁਝ ਜਾਵੇ। ਭੈਣੋ ਤੇ ਭਰਾਵੋ, ਜਿਵੇਂ ਪਾਸਟਰ ਕਹਿੰਦੇ ਨੇ, ਸਾਨੂੰ ਉਹਨਾਂ ਦਾ ਆਖਾ ਮੰਨਣਾ ਬੜਾ ਜ਼ਰੂਰੀ ਏ। ਜੇ ਉਹਨਾਂ ਨੇ ਕਿਹਾ ਹੈ ਕਿ 3 ਘੰਟੇ ਦੁਆ ਕਰੋ, ਤੇ ਸਾਨੂੰ ਦੁਆ ਕਰਨੀ ਜ਼ਰੂਰੀ ਏ। ਕਿਉਂ? ਜਿਵੇਂ ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਪ੍ਰਭੂ ਯਿਸੂ ਮਸੀਹ ਸਾਰੀ ਸਾਰੀ ਰਾਤ ਦੁਆ ਦੇ ਵਿੱਚ ਬੈਠੇ ਰਹਿੰਦੇ ਸੀ। ਜੇ ਪ੍ਰਭੂ ਯਿਸੂ ਮਸੀਹ ਦੁਆ ਕਰਦੇ ਸੀਗੇ, ਤੇ ਸਾਨੂੰ ਵੀ ਦੁਆ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਕਰਨਾ ਕੁਝ ਨਹੀਂ ਚਾਹੁੰਦੇ, ਪਰ ਅਸੀਂ ਕਹਿੰਦੇ ਸਾਨੂੰ ਮਿਲ ਸਭ ਕੁਝ ਜਾਵੇ।
ਭੈਣੋ ਤੇ ਭਰਾਵੋ, ਪ੍ਰਭੂ ਬਿਹਤਰ ਜਾਣਦਾ ਹੈ ਕਿ ਸਾਨੂੰ ਕਿਸ ਸਮੇਂ ਦੇ ਉੱਤੇ ਕਿਹੜੀ ਚੀਜ਼ ਉਹਨੇ ਦੇਣੀ ਹੈ। ਮੈਂ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਕੋਲ ਪੁੱਛਦਾ, ਜੇਕਰ ਤੁਹਾਡਾ ਬੱਚਾ 12 ਸਾਲ ਦਾ ਹੈ, ਉਹ ਤੁਹਾਨੂੰ ਕਹਿੰਦਾ ਹੈ ਕਿ ਮੈਨੂੰ ਤੁਸੀਂ ਮੋਟਰਸਾਈਕਲ ਲੈ ਦਿਓ, ਕੀ ਤੁਸੀਂ ਉਹਨੂੰ ਮੋਟਰਸਾਈਕਲ ਲੈ ਦੋਗੇ? ਨਹੀਂ ਲੈ ਕੇ ਦਿਓਗੇ। ਉਹਦਾ ਕਾਰਨ ਇਹ ਆ ਕਿ ਤੁਸੀਂ ਜਾਣਦੇ ਜੇ ਕਿ ਸਾਡਾ ਬੱਚਾ ਹਾਲੇ ਛੋਟਾ ਹੈ, ਉਹ ਇਸ ਯੋਗ ਨਹੀਂ ਹੋਇਆ ਕਿ ਉਹ ਮੋਟਰਸਾਈਕਲ ਚਲਾ ਸਕੇ, ਕਿਉਂਕਿ ਤੁਸੀਂ ਇਨਸਾਨ ਹੋ ਕੇ ਜੇ ਇਹ ਸੋਚਦੇ ਜੇ ਕਿ ਜੇ ਮੈਂ ਆਪਣੇ ਬੱਚੇ ਨੂੰ ਮੋਟਰਸਾਈਕਲ ਲੈ ਕੇ ਦੇਣਾ ਤੇ ਪ੍ਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਏ। ਤੁਸੀਂ ਇਨਸਾਨ ਹੋ ਕੇ ਸੋਚਦੇ ਜੇ, ਜਦੋਂ ਤੁਸੀਂ ਪਰਮੇਸ਼ਵਰ ਕੋਲੋਂ ਕੋਈ ਵੀ ਚੀਜ਼ਾਂ ਮੰਗਦੇ ਜੇ ਤੇ ਜਦੋਂ ਤੁਹਾਨੂੰ ਜਲਦੀ ਨਾਲ ਚੀਜ਼ ਨਹੀਂ ਮਿਲਦੀ ਤੇ ਤੁਸੀਂ ਛੇਤੀ ਨਾਰਾਜ਼ ਹੋ ਜਾਂਦੇ ਜੇ। ਸਰਵ ਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਸਾਡੇ ਨਾਲੋਂ ਬਿਹਤਰ ਜਾਣਦੇ ਨੇ ਕਿ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਕਦੋਂ ਦੇਣੀ ਨੇ। ਅੱਜ ਦੀ ਜੋ ਲੋਕ ਨੇ, ਉਹਨਾਂ ਨੂੰ ਜਾਣਦੇ ਹੋ ਵਚਨ ਕਿਹੜਾ ਚੰਗਾ ਲੱਗਦਾ ਹੈ? ਉਹਨਾਂ ਨੂੰ ਵਚਨ ਉਹ ਚੰਗਾ ਲੱਗਦਾ ਹੈ ਜਿਹਦੇ ਵਿੱਚ ਪਾਸਟਰ ਸਾਹਿਬ ਕਹਿਣ ਕਿ ਤੁਹਾਨੂੰ ਬਰਕਤਾਂ ਮਿਲ ਜਾਣ, ਤੁਹਾਨੂੰ ਪੈਸਾ ਮਿਲ ਜਾਣ, ਤੁਹਾਨੂੰ ਗੱਡੀ ਮਿਲ ਜੇ, ਤੁਹਾਨੂੰ ਚੰਗਾ ਘਰ ਮਿਲ ਜੇ। ਉਹ ਵਚਨ ਸੁਣਨਾ ਤਾਂ ਅਸੀਂ ਪਸੰਦ ਕਰਦੇ ਹਾਂ। ਤੇ ਅਸੀਂ ਕਹਿੰਦੇ ਹਾਂ ਕਿ ਜੋ ਅਸੀਂ ਮੰਗੀਏ ਉਹ ਸਾਨੂੰ ਮਿਲ ਜੇ। ਪਰ ਭੈਣੋ ਤੇ ਭਰਾਵੋ, ਅਸੀਂ ਇਹ ਤਾਂ ਕਹਿੰਦੇ ਕਿ ਪਾਸਟਰ ਕਹਿੰਦਾ ਕਿ ਸਾਨੂੰ ਜੇ ਆਸ਼ੀਸ਼ ਤੇ ਬਰਕਤਾਂ ਦਾ ਵਚਨ ਸੁਣਾਵੇ, ਪਰ ਅਸੀਂ ਪਾਸਟਰ ਸਾਹਿਬ ਦੀ ਉਹ ਗੱਲ ਨਹੀਂ ਸੁਣਦੇ ਕਿ ਜਦੋਂ ਪਾਸਟਰ ਸਾਹਿਬ ਸਾਨੂੰ ਕਹਿੰਦੇ ਨੇ ਕਿ ਤੁਸੀਂ 3 ਘੰਟੇ ਦੁਆ ਕਰੋ, ਪਵਿੱਤਰ ਬਾਈਬਲ ਨੂੰ ਰੋਜ਼ ਪੜ੍ਹੋ, ਰੋਜ਼ੇ ਰੱਖੋ। ਸਾਨੂੰ ਉਹ ਔਖਾ ਲੱਗਦਾ ਹੈ, ਬਰਕਤ ਸਾਨੂੰ ਮਿਲ ਜੇ। ਇਸ ਲਈ ਅੱਜ ਜੋ ਮੇਰਾ ਵਚਨ ਦਾ ਛੋਟਾ ਜਿਹਾ ਟੌਪਿਕ ਸੀ, ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਜੇ ਪਵਿੱਤਰ ਬਾਈਬਲ 'ਚ ਮੈਂ ਪਹਿਲਾਂ ਵੀ ਦੱਸ ਚੁੱਕਿਆ, ਜੇ ਲਿਖਿਆ ਹੈ ਤਾਂ ਮਿਲੇਗਾ ਜ਼ਰੂਰ, ਪਰ ਉਹਦਾ ਇੱਕ ਜੋ ਪਾਸਟਰ ਸਾਹਿਬ ਵਚਨ ਦੇ ਵਿੱਚ ਦੱਸਦੇ ਨੇ ਕਿ ਹਰ ਚੀਜ਼ ਦਾ ਇੱਕ ਪ੍ਰੋਸੈਸ ਹੁੰਦਾ ਹੈ।
ਸਾਨੂੰ ਮਿਲੇਗਾ ਹਰ ਇੱਕ ਚੀਜ਼, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਵਚਨ ਦੇ ਵਿੱਚ ਲਿਖਿਆ ਹੈ ਕਿ ਬਰਕਤਾਂ ਤੁਹਾਡੇ ਪਿੱਛੇ ਆ ਕੇ ਪੈਣਗੀਆਂ। ਪਰ ਉਸ ਦੇ ਲਈ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਸਾਨੂੰ ਦੁਆ ਕਰਨੀ ਚਾਹੀਦੀ ਏ, ਸਾਨੂੰ ਵਚਨ ਨੂੰ ਪੜ੍ਹਨਾ ਚਾਹੀਦਾ ਹੈ ਤੇ ਸਾਨੂੰ ਰੋਜ਼ੇ ਰੱਖਣੇ ਚਾਹੀਦੇ ਤੇ ਜਿਵੇਂ ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਕੁਰਬਾਨੀ ਦੇਣ ਨਾਲੋਂ ਹੁਕਮ ਮੰਨਣਾ ਜ਼ਿਆਦਾ ਜ਼ਰੂਰੀ ਹੈ। ਜੋ ਸਾਡੇ ਪਾਸਟਰ ਸਾਹਿਬ ਸਾਨੂੰ ਦੱਸਦੇ ਨੇ, ਬਾਈਬਲ ਦੇ ਵਿੱਚੋਂ ਸਿਖਾਉਂਦੇ ਨੇ, ਤੇ ਸਾਨੂੰ ਉਹ ਗੱਲਾਂ ਸਿਰਫ ਸੁਣਨੀਆਂ ਹੀ ਨਹੀਂ ਚਾਹੀਦੀਆਂ, ਸਗੋਂ ਸਾਨੂੰ ਉਹ ਮੰਨਣੀਆਂ ਵੀ ਚਾਹੀਦੀਆਂ ਨੇ। ਮੈਂ ਇਹੀ ਅੱਜ ਜਿਹੜਾ ਛੋਟਾ ਜਿਹਾ ਵਚਨ ਨੂੰ ਮੈਂ ਇੱਥੇ ਇਸ ਟੌਪਿਕ ਨੂੰ ਬੰਦ ਕਰਦਾ ਤੇ ਮੈਂ ਆਸ ਕਰਦਾ ਕਿ ਜੋ ਪਾਸਟਰ ਸਾਹਿਬ ਨੇ ਸਾਨੂੰ ਹਰ ਸੰਡੇ ਵਚਨ ਦੇ ਵਿੱਚੋਂ ਦੱਸਦੇ ਨੇ ਕਿ ਸਾਨੂੰ ਉਹਨਾਂ ਗੱਲਾਂ ਤੇ ਅਮਲ ਕਰਨਾ ਚਾਹੀਦਾ ਹੈ, ਕਿ ਪਾਸਟਰ ਸਾਹਿਬ ਸਾਨੂੰ ਦੱਸਦੇ ਤਾਂ ਬਹੁਤ ਜ਼ਿਆਦਾ ਨੇ, ਪਰ ਅਸੀਂ ਉਹਨਾਂ ਨੂੰ ਮੰਨਦੇ ਨਹੀਂ ਹਾਂ। ਤੇ ਮੈਂ ਆਸ ਕਰਦਾ ਕਿ ਜੋ ਅੱਜ ਦੇ ਛੋਟੇ ਜਿਹੇ ਵਚਨ 'ਚ ਤੁਹਾਨੂੰ ਦੱਸਿਆ ਗਿਆ ਹੈ, ਤੁਸੀਂ ਉਹਨੂੰ ਸੁਣਨ ਵਾਲੇ ਨਾ ਹੋਵੋ, ਸਗੋਂ ਮੰਨਣ ਵਾਲੇ ਹੋਵੋ। ਇੰਨਾ ਕਹਿੰਦੇ ਹੋਇਆ ਮੈਂ ਆਸ ਕਰਦਾ ਕਿ ਤੁਸੀਂ ਇਹ ਵਚਨ ਨੂੰ ਆਪਣੇ ਹਿਰਦਿਆਂ ਦੇ ਵਿੱਚ ਰੱਖੋਗੇ। ਜੈ ਮਸੀਹ ਕੀ।